ਕਵੀ ਅੱਲਾ ਯਾਰ ਖਾਂ ਜੋਗੀ ਆਪਣੀ ਕਲਮ ਦੁਆਰਾ ਉਸ ਦ੍ਰਿਸ਼ ਨੂੰ ਬਿਆਨ ਕਰਦੇ ਨੇ, ਜਰਾ ਆਪਣੀ ਬਿਰਤੀ ਉੱਥੇ ਲੈ ਕੇ ਜਾਇਓ। ਅੰਤਾਂ ਦੀ ਠੰਡ ਪੈ ਰਹੀ ਆ, ਬਸਤਰ ਭਿੱਜੇ ਹੋਏ ਨੇ, ਤੁਰਦਿਆਂ ਪੈਰਾਂ ਦੇ ਵਿੱਚ ਛਾਲੇ ਪਏ ਪਏ ਨੇ, ਛਾਲੇ ਵੀ ਆਕੜ ਚੁੱਕੇ ਨੇ। ਤੇ ਹੁਣ ਜ਼ਿਕਰ ਮਿਲਦਾ ਇਤਿਹਾਸ ਵਿੱਚੋਂ, ਬਾਬਾ ਫਤਿਹ ਸਿੰਘ ਕਹਿਣ ਲੱਗੇ, ਦਾਦੀ ਵੇਖੀ ਹੁਣ ਜਦੋਂ ਆਉਣਾ ਹੈ ਨਾ ਪਿਤਾ ਜੀ ਨੇ, ਜਦੋਂ ਭਰਾਵਾਂ ਆਉਣਾ, ਮੈਂ ਰੁੱਸ ਜਾਣਾ ਹੈ, ਮੈਂ ਬੋਲਣਾ ਨਹੀਂ ਉਹਨਾਂ ਨਾਲ। रण से जीत अजीत जब तशरीफ लाएंगे, करके गिला हम उनसे रूठ जाएंगे। माता कभी पिता कभी भाई मनाएंगे। ਕਦੇ ਮੈਨੂੰ ਪਿਤਾ ਜੀ ਮਨਾਉਣਗੇ, ਫਤਿਹ ਸਿਆਂ ਕਿਉਂ ਗੁੱਸਾ ਕੀਤਾ ਹੈ ਪੁੱਤ? ਕਦੇ ਮਾਤਾਵਾਂ ਮੇਰਾ ਮੱਥਾ ਚੁੰਮਣਗੀਆਂ, ਗਲ ਨਾਲ ਲਾ ਕੇ ਕਹਿਣਗੀਆਂ, ਪੁੱਤ ਮੁੜ ਨਹੀਂ ਜਾਂਦੇ ਤੈਨੂੰ ਛੱਡ ਕੇ। ਭਰਾ ਜਦੋਂ ਆ ਕੇ ਕਹਿਣਗੇ ਨਾ, ਫਤਿਹ ਸਿੰਘ ਕਿਉਂ ਨਹੀਂ ਸਾਡੇ ਨਾਲ ਬੋਲਦਾ? ਕਹਿੰਦੇ ਮੈਂ ਆਖਣਾ, ਕਰਕੇ ਗਿਲਾ ਉਨਸੇ ਹਮ ਰੂਠ ਜਾਏਂਗੇ, ਮੈਂ ਨਹੀਂ ਬੋਲਣਾ, ਉਹ ਜਿੰਨਾ ਮਰਜ਼ੀ ਬੁਲਾਉਣ। ਉਹਨਾਂ ਤੋਂ ਵਾਅਦਾ ਲੈਣਾ ਵੀ ਮੁੜ ਕੇ ਮੈਨੂੰ ਕਦੇ ਛੱਡ ਕੇ ਨਾ ਜਾਇਓ।